ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਜਦੋਂ ਦੀ ਹੋਂਦ ਵਿੱਚ ਆਈ ਹੈ ਸਾਡੇ ਦਸੂਹਾ ਹਲਕੇ ਤੋਂ ਐਮਐਲਏ ਸਰਦਾਰ ਕਰਮਵੀਰ ਸਿੰਘ ਜੀ ਘਮਣਜੀ ਜਦੋਂ ਦੇ ਬਣੇ ਨੇ ਸਾਡੇ ਦਸੂਹਾ ਸ਼ਹਿਰ ਨਗਰ ਕਾਉਂਸਲ 'ਚ ਲਗਭਗ 13 ਤੋਂ 14 ਕਰੋੜ ਦੇ ਟੈਂਡਰ ਹੋ ਚੁੱਕੇ ਨੇ ਤੇ ਲਗਭਗ ਕੋਈ ਕਿਸੇ ਵਾਰਡ 'ਚ ਭੇਦਭਾਵ ਨਹੀਂ 15 ਦੇ 15 ਵਾਰਡਾਂ 'ਚ ਰੂਟੀਨ ਵਾਈਜ਼ ਲਗਭਗ ਬਰਾਬਰ ਸਾਰੇ ਕੰਮ ਚੱਲ ਰਹੇ ਨੇ ਇਹਤੂ ਗੱਲ ਇਹ ਅਗਲੇ ਆਉਣ ਵਾਲੇ ਸਮੇਂ ਦੇ ਦੋ ਜਿਹੜੇ ਨਵੇਂ ਪ੍ਰੋਜੈਕਟ ਸ਼ੁਰੂ ਕੀਤੇ ਗਏ ਉਹਨਾਂ ਬਾਰੇ ਗੱਲ ਕਰਦੇ ਹਾਂ ਮੈਂ ਤੁਹਾਡੇ ਧਿਆਨ ਚ ਲਿਆ ਦਾਂ ਜਿਹੜੇ ਪਹਿਲੇ ਵੀ ਆਪਾਂ ਕੰਮ ਸ਼ੁਰੂ ਕੀਤੇ ਨੇ ਉਹਨਾਂ ਬਾਰੇ ਵੀ ਥੋੜੀ ਜਾਣਕਾਰੀ ਦੇਣੀ ਚਾਹੁੰਦਾ ਜਿਸ ਦੇ ਵਿੱਚ ਜੇ ਆਪਾਂ ਗੱਲ ਕਰੀਏ 14 ਵਾਰਡ ਆਪਣੇ ਮਰਾਸਗੜ ਉਹਦੀ ਰੋਡ ਬੜੇ ਸਾਲਾਂ ਤੋਂ ਬੜੀ ਪ੍ਰੋਬਲਮ ਸੀ ਉਥੇ ਉਹਦਾ ਹੱਲ ਜਿਹੜਾ ਉਥੋਂ ਬੋਰ ਦਾ ਸੀ ਪਹਿਲੇ ਪਾਈਪ ਪਾਈ ਆ ਰੋਡ ਦੇ ਵਿੱਚ ਦੀ ਫਿਰ ਉਹਦਾ ਸੜਕ ਦਾ ਵੀ ਟੈਂਡਰ ਲੱਗ ਚੁੱਕਾ 24 ਲੱਖ ਦਾ ਉਹ ਵੀ ਮੇਰੇ ਹਿਸਾਬ ਨਾਲ ਇੱਕ ਦੋ ਦਿਨਾਂ ਚੋਂ ਸ਼ੁਰੂ ਹੋ ਜਾਏਗਾ ਉਸ ਤੋਂ ਬਾਅਦ ਨਿਹਾਲਪੁਰ ਵਾਲਾ ਸੀ ਪਿੱਛੇ ਜੀ ਐਮਐਲਏ ਸਾਹਿਬ ਨੇ ਉਹਦਾ ਵੀ ਉਦਘਾਟਨ ਕੀਤਾ ਉਹ ਵੀ ਪਰਸੋਂ ਦਾ ਕੰਮ ਸ਼ੁਰੂ ਹੋ ਗਿਆ ਉਹ ਵੀ ਬਹੁਤ ਵੱਡੀ ਪ੍ਰੋਬਲਮ ਸੀ ਲੋਕਾਂ ਦੇ ਵਿੱਚ ਇੱਕ ਆ ਦੋ ਵਾਰ ਚ ਸਾਡੇ ਪਾਰਕ ਦੀ ਸਮੱਸਿਆ ਸੀ ਬੜੇ ਚਿਰ ਤੋਂ ਸਾਡੇ ਪੀਐਮਸੀ ਸਾਹਿਬ ਕਹਿੰਦੇ ਸੀ ਕਿ ਸਾਡੇ ਉੱਥੇ ਪਾਰਕ ਚਾਹੀਦੀ ਏ ਉਹ ਵੀ 24 ਲੱਖ ਰੁਪਏ ਲਗਭਗ ਪਾਰਕ ਦਾ ਵੀ ਟੈਂਡਰ ਹੋ ਚੁੱਕਿਆ ਉਹ ਵੀ ਕੰਮ ਜਲਦੀ ਸ਼ੁਰੂ ਹੋ ਜਾਣਾ ਇਦਾਂ ਲਗਭਗ ਸਾਰੇ ਦੇ ਸੂਬੇ ਦੇ ਵਿੱਚ ਪਾਰਕਾਂ ਦੇ ਆਪਣੇ ਸ਼ਹਿਰ ਵਾਰ ਨੰਬਰ 13 ਬਾਲੀਗ ਮਹੱਲਾ ਉੱਥੇ ਪਾਰਕ ਆ ਉਹਦੇ ਚ ਵੀ ਕੰਮ ਚੱਲ ਰਹੇ ਨੇ ਉਹਦੇ ਵੀ ਹੋਰ 5 ਲੱਖ ਰੁਪਏ ਉਹਦਾ ਟੈਂਡਰ ਹੋਇਆ ਉਹਨੂੰ ਸੁੰਦਰ ਬਣਾਉਣ ਲਈ ਲਾਈਟਾਂ ਲੱਗਣਗੀਆਂ ਉਹਦੇ ਜੋ ਸੁੰਦਰ ਬਣਾਉਣ ਲਈ ਚਾਹੀਦਾ ਉਹ ਚੀਜ਼ ਉੱਥੇ ਲੱਗੇਗੀ ਲਗਭਗ ਸ਼ਹਿਰ ਦੇ ਵਿੱਚ ਸਾਰੇ ਚ ਸਾਰੀਆਂ ਵਾਰਡਾਂ 'ਚ ਕੰਮ ਚੱਲ ਰਿਹਾ ਜੀ ਜੰਗੀ ਪੱਦਰ ਤੇ ਚੱਲ ਰਿਹਾ ਜੀ ਸ੍ਰੀ ਸਾਹਿਬ ਜੀ ਦਾ ਅੱਜ ਆਪਾਂ ਇੱਕ ਜੀ ਹੋਏ ਸੀ ਉਹਨਾਂ ਦੇ ਨਾਮ ਦਾ ਵੀ ਕੋਈ ਪਛਾਣ ਚਿੰਨ੍ਹ ਲਗਾ ਰਹੇ ਇੱਕ ਸਾਡੇ ਸ਼ਹੀਦ ਹੋਏ ਹੀ ਨਈਰ ਸਾਹਿਬ ਦਾਖਾਨੇ ਰੋਡ ਤੇ ਸੀ ਉਹਨਾਂ ਦੇ ਰਹਿائش ਤੇ ਉਹਨਾਂ ਨੇ ਸਾਡੇ ਅੱਗੇ ਹੁਕਮ ਕੀਤਾ ਸੀ ਸਾਨੂੰ ਕਿ ਸਾਡਾ ਉੱਥੇ ਕੋਈ ਨਾ ਕੋਈ ਸ਼ਹੀਦਾ ਨਾਂ ਤੇ ਤੇ ਜੋ ਉਹਨਾਂ ਨੇ ਕਿਹਾ ਸੀ ਕਿ ਆਪਾਂ ਉਹਦਾ ਗੇਟ ਬਣਾਇਆ ਜਾਏ ਗੇਟ ਉੱਥੇ ਜਗ੍ਹਾ ਨਹੀਂ ਸੀ ਬਣਦੀ ਉਹਦੇ ਇੱਕ ਆਪਾਂ ਜਿੱਦਾਂ ਆਪਾਂ ਜੱਸਾ ਸਿੰਘ ਰਾਮਗੜੀ ਆ ਹਾਜੀਪੁਰ ਚੌਂਕ ਤੇ ਲਾਇਆ ਉਦਾਂ ਦਾ ਆਪਾਂ ਬੋਰਡ ਇੱਕ ਉਹਦੇ ਟੈਂਡਰ ਹੋ ਗਏ ਨੇ ਉਹ ਜਲਦੀ ਉਹਦੇ ਤੇ ਉਹ ਲੱਗ ਜਾਏਗਾ ਬੋਰਡ ਦਾਖਾਨੇ ਰੋਡ ਦੇ ਤੇ ਹੋਰ ਜਿਹੜੇ ਅਲੱਗ-ਅਲੱਗ ਵੱਡਾ ਰੇਕਟਰ ਅੰਮ੍ਰੋੜੇ ਬਾਅਦ ਦੇ ਨੇ ਹਾਜਪੁਰ ਬਾਅਦ ਦੇ ਸੜਕਾਂ ਦਾ ਜੋ ਸਥਿਤੀ ਹੈ ਕਿ ਉਹਨੇ ਕਿਹਾ ਮੈਂ ਇੱਕ ਵਾਰਡ ਤੋਂ ਲੈ ਕੇ ਤੁਹਾਨੂੰ 15 ਵਾਰਡ ਤੱਕ ਇਹ ਦੱਸ ਸਕਦਾ ਕਿ ਇੰਨੀ ਕੋ ਹੈਗੀ ਕਿ ਕਿਦੇ ਮਤਲਬ ਲਗਭਗ ਇੱਕ ਵਾਰਡ 'ਚ ਸਾਡੇ 14 ਕਰੋੜ ਦੇ ਹੁਣ ਟੈਂਡਰ ਲੱਗਣੇ ਖੁੱਲਣੇ ਨੇ ਦੋ ਵਾਰਡ ਦੇ ਵਿੱਚ ਮੈਂ ਦੱਸ ਚੁੱਕਾ ਪਾਰਕ ਆ ਨਾਲਾ ਸੀਗਾ ਬੜੇ ਚੇਹਰ ਤੋਂ ਸਮਾਨਸੀ ਰੋਡ ਤੇ ਜਾਂਦਾ ਉਹਦਾ ਆਪਾਂ ਪਿੱਛੇ ਜੀ ਉਡ ਘਾਟਣਾ ਐਮਐਲਏ ਸਾਹਿਬ ਨੇ ਕੀਤਾ ਜਿਹੜੀ ਰੋਡ ਰਹਿੰਦੀ ਹੈ ਸਮਾਨਸੀ ਰੋਡ ਤੇ ਉਹਦਾ ਟੈਂਡਰ ਹੋ ਚੁੱਕੇ ਉਹ ਵੀ ਬਣ ਜਾਣੀ ਐ ਆ ਜਿਹੜਾ ਹੁਣ 2 ਕਰੋੜ 26 ਲੱਖ ਦੇ ਟੈਂਡਰ ਖੁੱਲੇ ਨੇ ਜਾਂ ਇਸ ਤੋਂ ਬਾਅਦ 1 ਕਰੋੜ 34 ਲੱਖ ਦੇ ਟੈਂਡਰ ਖੁੱਲਣੇ ਨੇ ਇਨਾਂ ਦੇ ਵਿੱਚ ਲਗਭਗ ਸ਼ਹਿਰ ਦੇ ਵਿੱਚ ਕੋਈ ਗਲੀ ਕੋਈ ਨਾਲੀ ਇਦਾਂ ਦੀ ਨਹੀਂ ਰਹਿਣੀ ਜਿਹੜੀ ਕਿ ਨਾ ਬਣੇਗੀ ਸਾਰੇ ਹੀ ਬਣ ਕੇ ਨਵੀਆਂ ਤਿਆਰ ਹੋਣਗੀਆਂ ਸਾਰੇ ਕੋਈ ਪ੍ਰੋਬਲਮ ਨਹੀਂ ਰਹੇਗੀ ਸ਼ਹਿਰ ਦੇ ਵਿੱਚ ਸੜਕਾਂ ਦੀ ਸਰ ਜਿੱਦਿ ਇੱਕ ਸਰਕਾਰ ਨਾਲੀਆਂ ਤੋਂ ਲਾ ਲਾ ਹੋਰ ਕੋਈ ਨਵੀਂ ਕਿਹੜੀ ਸਰਕਾਰ ਚ ਕਿਸ ਜਾਏ ਆਪਾਂ ਸਾਡੇ ਐਮਐਲਏ ਸਾਹਿਬ ਦੀ ਸੋਚ ਹੈ ਐਮਐਲਏ ਸਾਹਿਬ ਚਾਹੁੰਦੇ ਕਿ ਸ਼ਹਿਰ ਨੂੰ ਸੁੰਦਰ ਬਣਾਉਣਾ ਆ ਹੁਣ ਅਸੀਂ ਅਗਲੇ ਹਫ਼ਤੇ ਮੀਟਿੰਗ ਰੱਖੀ ਹੈ ਉਹਦੇ ਵਿੱਚ ਆਪਾਂ ਪਹਿਲੇ ਇੱਕ ਪਾਸ ਕਰ ਚੁੱਕੇ ਸੀ ਹਾਜੀਪੁਰ ਚੌਂਕ ਦੇ ਵਿੱਚ ਹਾਜੀਪੁਰ ਚੌਂਕ 'ਚ ਆਪਾਂ ਪਹਿਲੇ ਇੱਕ ਪਾਸ ਕਰ ਚੁੱਕੇ ਸੀ ਕਿ ਆਈ ਲਵ ਦ ਸੂਹਾ ਲਿਖਣਾ ਜਿੱਥੇ ਕੋ ਆਪਾਂ ਹਾਜੀਪੁਰ ਚੌਂਕ 'ਤੇ ਲਾਈਟਾਂ ਲੱਗੀਆਂ ਉਹਦੇ ਇੱਕ ਸਾਈਡ ਤੇ ਹੁਣ ਅਸੀਂ ਜੋ ਚਾਉਂਦੇ ਉਹਦੇ ਨਾਲ ਇੱਕ ਫਲੈਗ ਵੀ ਆਪਾਂ ਪਾਸ ਕਰੀਏ ਤਾਂ ਜੋ ਸੁੰਦਰ ਲੱਗੇ ਸ਼ਹਿਰ ਦਸੂਹਾ ਜਦੋਂ ਲੋਕ ਲੰਘਣ ਜੀਟੀ ਰੋਡ ਤੇ ਵਧੀਆ ਲੱਗੇ ਇਹ ਕੋ ਆ ਇੱਕ ਆਪਾਂ ਜਿਹੜੇ ਖੇਡ ਸਟੇਡੀਅਮ ਨੇ ਜਿੱਦਾਂ ਆਪਣੇ ਦਸੂਹਾ ਦੇ ਨਾਲ ਸ਼ਹਿਰ ਦੇ ਐਮਐਲਏ ਸਾਹਿਬ ਨੇ ਆਪਣੇ ਪਿੰਡ ਦੇ ਬਾਹਰ ਵੀ ਬਣਾਇਆ ਉਹ ਵੀ ਬੜਾ ਵਧੀਆ ਚੱਲ ਰਹੇ ਨੇ ਉਹਨਾਂ ਨੂੰ ਹੁਣ ਸਾਡੇ ਸ਼ਹਿਰ 'ਚ ਸਭ ਤੋਂ ਵੱਡੀ ਸਮੱਸਿਆ ਸਰਕਾਰੀ ਜਗ੍ਹਾ ਦੀ ਹੈ ਇਹ ਸਾਡੇ ਸ਼ਹਿਰ ਦੇ ਵਿੱਚ ਸਰਕਾਰੀ ਜਗਾ ਕੋਈ ਇਦਾਂ ਦੀ ਹੋਵੇ ਤੇ ਆਪਾਂ ਗਰਾਊਂਡ ਵੀ ਤੇ ਸੋਚ ਸਕਦੇ ਹਾਂ ਵਧੀਆ ਤਰੀਕੇ ਨਾਲ ਬਣਾਈਏ ਪਾਰਕਾਂ ਲਗਭਗ ਸਾਰੀਆਂ ਵਾਡਾਂ ਦੇ ਵਿੱਚ ਆ ਪਾਰਕਾਂ ਸਾਰੀਆਂ ਵਾਡਾਂ ਚ ਆ ਸਾਰੀਆਂ ਚ ਝੂਲੇ ਲੱਗ ਰਹੇ ਨੇ ਓਪਨ ਜਿਮ ਲੱਗ ਰਹੇ ਨੇ ਸਾਡੇ ਦਸੂਹਾ ਫਲਾਈਓਵਰ ਦੇ ਥੱਲੇ ਜਿੱਥੇ ਕੋਈ ਸੰਤਨ ਮਾਡਲ ਸਕੂਲ ਹੈ ਉਹਦੇ ਥੱਲੇ ਇੱਕ ਬੈਡਮਿੰਟਨ ਦੀ ਗਰਾਊਂਡ ਬਣ ਕੇ ਤਿਆਰ ਹੋ ਰਹੀ ਹੈ ਉਹਦੇ ਨਾਲ ਪਾਰਕ ਵੀ ਤਿਆਰ ਹੋਣੀ ਹੈ ਲਗਭਗ ਸ਼ਹਿਰ ਦੇ ਵਿੱਚ ਸਾਰੇ ਪਾਸੇ ਡਵੈਲਪਮੈਂਟ ਚੱਲ ਰਹੀ ਹੈ ਸਰ ਆਉਣ ਵਾਲੇ ਟਾਈਮ ਵਿੱਚ ਕੋਈ ਤੁਸੀਂ ਕਿਹੜੇ ਕਿਹੜੇ ਵਾਡਾ ਇੱਕ ਔਰ ਇੱਕ ਮੈਂ ਸਾਡੀ ਸੋਚ ਸੀਗੀ ਐਮਐਲਏ ਸਾਹਿਬ ਦੀ ਮੇਰੀ ਤੇ ਕੁਝ ਮੈਨੂੰ ਤੇ ਲੱਗਦਾ ਹੈ ਕਿ ਸਾਡੇ ਪੱਤਰਕਾਰ ਭਾਈਚਾਰੇ ਦੇ ਵੀ ਸੋਚ ਸੀ ਕਿ ਇੱਕ ਆਪਣਾ ਚੌਕ ਵਧੀਆ ਬਣੇ ਉਹਦੇ ਬਾਰੇ ਆਪਾਂ ਅੱਜ ਹੀ ਜਿਹੜੀ ਅਗਲੀ ਮੀਟਿੰਗ ਹੋਣੀ ਹੈ ਉਹ ਚ ਪਾਸ ਕਰ ਦੇਣਾ ਜਿਹੜਾ ਆਪਣਾ ਵਿਜੇ ਮਾਰਕੀਟ ਵਾਲਾ ਚੌਕ ਆ ਉੱਥੇ ਜਿਹੜੀ ਕੈਂਥਾਂ ਵਾਲੀ ਪੁਲੀ ਹੈ ਉਹਨੂੰ ਚੌੜੀ ਕਰਕੇ ਉੱਥੇ ਇੱਕ ਚੌਕ ਵਧੀਆ ਬਣਾਇਆ ਜਾਏ ਜਿਹੜਾ ਕਿ ਜਦੋਂ ਬੰਦੇ ਬਾਹਰਲੇ ਪੁਲ ਤੇ ਚੜਨ ਜਾਂ ਪੁਲ ਤੋਂ ਉਤਰਨੋਂ ਚੌਕ ਵਧੀਆ ਲੱਗੇ ਸੁੰਦਰ ਚੌਕ ਬਣਾਵਾਂਗੇ ਜੀ ਅੱਲਾ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੈ ਸ਼ੀਰੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਸ਼ਹਿਰ ਦੇ ਵਿੱਚ ਵਿਕਾਸ ਆ ਸਭ ਤੋਂ ਪਹਿਲਾਂ ਸਾਡੇ ਇੱਥੇ ਪ੍ਰੋਬਲਮ ਸੀਗੀ ਲੇਡੀਜ਼ ਨੂੰ ਬਾਥਰੂਮ ਜਾਂਦੀ ਸਾਡੇ ਐਮਐਲਏ ਸਾਹਿਬ ਨੇ ਸਭ ਤੋਂ ਪਹਿਲਾਂ ਇਹੇ ਬੀੜਾ ਠਾਇਆ ਕਿ ਇਹ ਜਿਹੜੀ ਮੁਸ਼ਕਲ ਆ ਇਹਨੂੰ ਦੂਰ ਕਰਨਾ ਉਹਨਾਂ ਨੇ ਇੱਕ ਪਿੰਕ ਬੋਲ ਦੇ ਥੱਲੇ ਬਸ ਸਟੈਂਡ ਦੇ ਲਾਗੇ ਇੱਕ ਬਾਥਰੂਮ ਬਣਾਇਆ ਸਿਰਫ ਓਨਲੀ ਫਾਰ ਲੇਡੀਜ਼ ਤੇ ਲੇਡੀਜ਼ ਨੂੰ ਬਹੁਤ ਯਾਰ ਪ੍ਰੋਬਲਮ ਸੀ ਇਹ ਸਭ ਤੋਂ ਬਹੁਤ ਵੱਡੀ ਸਾਡੀ ਪਾਰਟੀ ਦੀ ਜਿਹੜੀ ਉਪਲਬਧੀ ਆ ਔਰ ਲਾਗਿਲਕ ਆਪਣੇ ਬਾਗ ਵਿੱਚ ਤਾਂ ਜਿਹੜੇ ਕੰਮ ਚੱਲ ਰਹੇ ਨੇ ਔਰ ਇੱਕ ਜੀਬ ਦਾ ਵੀ ਪਾਰਕ ਹੈ ਉਹਦੇ ਬਾਰੇ ਜਿਹੜਾ ਰਜੀਵ ਗਾਂਧੀ ਪਾਰਕ ਸਾਡਾ ਬਹੁਤ ਪੁਰਾਣਾ ਪਾਰਕ ਹੈ ਇਹਦੇ ਵਿੱਚ ਕਾਫੀ ਕੁਝ ਹੁਣ ਮੇਨਟੇਨ ਹੋਣ ਵਾਲਾ ਹੈ ਤੇ ਸਾਡੇ ਆਪਣੇ ਐਮਐਲਏ ਸਾਹਿਬ ਨੇ ਆਪਣੇ ਦਿਸ਼ਾ ਨਿਰਦੇਸ਼ ਦਿੱਤੇ ਆ ਇੱਥੇ 4.5 ਲੱਖ ਰੁਪਏ ਉਹਨਾਂ ਨੇ ਮਨਜ਼ੂਰ ਕਰਾ ਚੁੱਕੇ ਆ ਇਹ ਸਾਰਾ ਇਹ ਆਲੇ ਦੁਆਲੇ ਇਹਦੀ ਆਪਾਂ ਵੀ ਆਪਣੀ ਜਾਲੀ ਵੀਰਾਂ ਲਾਈ ਜਾਏਗੀ ਤੇ ਹੋਰ ਵੀ ਜੋ ਵੀ ਆ ਟਰੈਕ ਆ ਉਹ ਨਵਾਂ ਕੀਤਾ ਜਾਏਗਾ ਉਸ ਤੋਂ ਬਾਅਦ ਇੱਕ ਸਾਡੇ ਪਾਰਕ ਹੈਗਾ ਰਾਧਾ ਸੁਆਮੀ ਕਲੋਨੀ ਦੇ ਵਿੱਚ ਉਹਦੇ ਲਈ ਵੀ 3.5 ਤੋਂ 4 ਲੱਖ ਰੁਪਇਆ ਮਨਜ਼ੂਰ ਹੋ ਚੁੱਕਾ ਹੈ ਉਹਦਾ ਵੀ ਸੁੰਦਰੀਕਰਨ ਕੀਤਾ ਜਾਏਗਾ ਇੱਕ ਮੇਰੇ ਗਲੀਆਂ ਆਪਣੀ ਸੜਕ ਸੀਗੀ ਆਪਣੀ ਸ਼ਮਾਂ ਸੀਤ ਨੂੰ ਜਾਂਦੀ ਉਹ 10 ਲੱਖ ਲਾ ਕੇ ਬਣ ਚੁੱਕੀ ਆ ਤੇ ਇੱਕ 10 ਲੱਖ ਲਈ ਅਲੱਗ ਟੋਟਾ ਹੋਰ ਤਿਆਰ ਉਹ ਟੈਂਡਰ ਲੱਗ ਚੁੱਕਾ ਉਹ ਵੀ ਬਣਨ ਵਾਲੀ ਆ ਇੱਕ ਸਾਡੇ 20 ਲੱਖ ਰੁਪਏ ਦੇ ਨਾਲ ਆਪਣੀ ਰਾਧਾ ਸੁਆਮੀ ਕਲੋਨੀ ਨੂੰ ਰੋਡ ਜਾਂਦਾ ਸੀ ਜਦਾ ਕਿ ਬੜੀ ਇਚਾਰਾ ਤੋਂ ਮੰਗ ਸੀਗੀ ਸਾਡੇ ਸਤਸੰਗੀ ਭਰਾਵਾਂ ਦੀ ਵੀ ਮੰਗ ਸੀਗੀ ਕਿ ਜ਼ਿਆਦਾਤਰ ਸੰਗਤ ਉਥੋਂ ਲੰਘਦੀ ਸੀ ਉਹ ਵੀ ਆਪਾਂ 20 ਲੱਖ ਰੁਪਇਆ ਲਾ ਕੇ ਤਿਆਰ ਕਰ ਦਿੱਤੀ ਆ ਤੇ ਤਕਰੀਬਨ ਜਦੋਂ ਦਾ ਮੈਂ ਐਮਸੀ ਬਣਿਆ ਹਾਂ ਮੇਰੇ ਵਾਰਡ ਦੇ ਵਿੱਚ ਐਮਐਲਏ ਸਾਹਿਬ ਨੇ ਦਿਸ਼ਾ ਨਿਰਦੇਸ਼ਾਂ ਅਨਸਾਰ ਆਪਣੇ ਸੋਨੂੰ ਭਾਈ ਦੇ ਸਹਿਯੋਗ ਦੇ ਨਾਲ ਘੱਟੋ ਘੱਟ ਨਹੀਂ 1.5 ਕਰੋੜ ਦਾ ਕੰਮ ਹੋ ਚੁੱਕਾ ਹੈ ਤੇ 50 ਲੱਖ ਰੁਪਏ ਦਾ ਜਿਹੜਾ ਹੋਣ ਵਾਲਾ ਉਹ ਡਿਊ ਪਿਆ ਹੈ ਜਿਹੜਾ ਕਿ ਆਂਦੇ ਚੰਦ ਹੀ ਦਿਨਾਂ ਵਿੱਚ ਹੋ ਜਾਏਗਾ